ਨਵੀਂ ਕਢਾਈ ਬਾਈਕ ਤੇ ਹਾਈ ਸਪੀਡ ਵਿੱਚ ਮੁੰਡੇ ਨੂੰ ਗੇੜੀ ਮਾਰਨੀ ਪਈ ਮਹਿੰਗੀ। ਪੁਲਿਸ ਨੇ ਰੋਕ ਕੇ ਗੱਡੀ ਕੀਤੀ ਇੰਪਾਊਂਡ। ਹੱਥ ਜੋੜ ਮਾਫੀਆਂ ਮੰਗਦਾ ਰਿਹਾ ਮੁੰਡਾ। ਖਬਰ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ ਹੈ, ਜਿੱਥੇ ਤੇਜ਼ੀ ਦੇ ਨਾਲ ਇੱਕ ਨੌਜਵਾਨ ਬਾਈਕ ਤੇ ਗੇੜੀ ਮਾਰਦਾ ਹੋਇਆ ਨਜ਼ਰ ਆਇਆ ਤਾਂ ਪੁਲਿਸ ਵੱਲੋਂ ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੋਂ ਨਿਕਲ ਗਿਆ, ਪਰ ਅੱਗੇ ਜਾ ਕੇ ਪੁਲਿਸ ਨੇ ਉਸ ਨੂੰ ਦਬੋਚ ਲਿਆ। ਤਾਂ ਗੱਡੀ ਦੇ ਕਾਗਜ਼ਾਤ ਜਦੋਂ ਮੰਗੇ ਤਾਂ ਉਸ ਕੋਲੋਂ ਕੋਈ ਵੀ ਕਾਗਜ਼ਾਤ ਨਾ ਮਿਲੇ। ਮੁੰਡਾ ਹੱਥ ਜੋੜ ਮਾਫੀਆਂ ਮੰਗਦਾ ਰਿਹਾ, ਪਰ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕਰ ਉਸ ਦੀ ਨਵੀਂ ਕਢਾਈ ਬਾਈਕ ਨੂੰ ਇੰਪਾਊਂਡ ਕਰ ਦਿੱਤਾ। ਦੇਖੋ, ਜਦ ਨੌਜਵਾਨ ਫੜਿਆ ਗਿਆ ਤਾਂ ਪੁਲਿਸ ਕੋਲੋਂ ਹੱਥ ਜੋੜ ਕੇ ਗੁਹਾਰ ਲਗਾਉਂਦਾ ਨਜ਼ਰ ਆਇਆ ਕਿ ਉਸ ਦੀ ਮਾਂ ਬਿਮਾਰ ਹੈ, ਪਰ ਪੁਲਿਸ ਨੇ ਉਸ ਦੀ ਇੱਕ ਨਾ ਸੁਣੀ ਤੇ ਆਪਣੀ ਕਾਰਵਾਈ ਕਰ ਦਿੱਤੀ।
ਗੱਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹਨਾਂ ਨੂੰ ਕਿਉਂ ਰੋਕਿਆ ਗਿਆ ਜੀ?
ਇਹਨਾਂ ਨੂੰ ਰੋਕਿਆ ਜੀ, ਟ੍ਰਿਪਲ ਰਾਈਡਿੰਗ ਸੀ ਬਿਨਾਂ ਹੈਲਮਟ। ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ 'ਚ ਕਿ ਇੱਕ ਲੇਡੀ ਜਾ ਰਹੀ, ਬੱਚਾ ਸੀਗਾ, ਬੱਚੇ ਨਹੀਂ ਦੇਖਿਆ ਇਹਨਾਂ ਨੇ, ਪੂਰੀ ਸਪੀਡ ਨਾਲ ਭਜਾ ਕੇ ਲੰਘਿਆ। ਅੱਗੋਂ ਜਾ ਕੇ ਵਾਪਸ ਫੇਰ ਆਏ, ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੈ, ਕੋਈ ਆਰਸੀ, ਕੋਈ ਲਾਇਸੈਂਸ, ਕੁਛ ਨਹੀਂ, ਕੋਈ ਹੈਲਮਟ ਨਹੀਂ। ਟ੍ਰਿਪਲ ਰਾਈਡਿੰਗ ਹੈ ਇਹ। ਪੇਪਰ ਨਹੀਂ ਇਹਨਾਂ ਨੇ ਦਿੱਤੇ, ਇਸ ਕਰਕੇ ਔਨ the ਸਪੋਰਟ ਇਹਨਾਂ ਦਾ ਕੋਈ ਚਲਾਨ ਨਹੀਂ ਬਣਦਾ, ਨਾ ਅਸੀਂ ਕਰਨਾ ਨਾ ਹੋਣਾ।
sir, ਕੱਲ ਮੋਟਰਸਾਈਕਲ ਕਢਵਾਇਆ ਮੈਂ, ਇੱਦਾਂ ਨਾ ਕਰੋ ਪਲੀਜ਼।
ਇਹਨਾਂ ਦਾ ਮੋਟਰਸਾਈਕਲ ਜਿਹੜਾ ਬਾਉਂਡ ਕਰ ਰਹੇ ਆ ਬਿਨਾਂ ਡਾਕੂਮੈਂਟ।
ਸਰ, ਜਿਵੇਂ ਸਪੀਡ ਨਾਲ ਇਹਨਾਂ ਨੇ ਭਜਾਇਆ ਤੇ ਉਹ ਬੱਚੇ ਦੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਹਾਦਸਾ ਹੋ ਸਕਦਾ ਸੀ ਬਿਲਕੁਲ, ਜੇ ਉਹਦੇ ਨਾਲ ਟੱਚ ਹੋ ਜਾਂਦਾ ਸਾਡੇ ਮੁਲਾਜ਼ਮ ਨੂੰ ਸੱਟ ਲੱਗ ਸਕਦੀ ਸੀ। ਸਾਡੇ
ਤੇ ਤੁਹਾਡਾ ਮੈਂ ਮੁਲਾਜ਼ਮ ਵੀ ਦੇਖਿਆ ਭੱਜ ਕੇ ਪਰਲੇ ਪਾਸੇ ਗਿਆ ਤੇ ਰੋਕਿਆ
ਭੱਜ ਕੇ ਰੋਕਿਆ ਇਹਨਾਂ ਨੂੰ, ਇਸੇ ਕਰਕੇ ਰੋਕਿਆ ਵੀ ਉੱਥੋਂ ਯੂ ਟਰਨ ਲੈ ਕੇ ਵਾਪਸ ਆਏ ਆ, ਤਾਂ ਇਹਨਾਂ ਨੂੰ ਫਿਰ ਫੜਿਆ ਵੀ ਇਹਨਾਂ ਨੂੰ ਇੰਨਾ ਪਤਾ ਤਾਂ ਲੱਗਿਆ ਵੀ ਰੁਕ ਜਾਂਦੇ। ਹੁਣ ਇਹ ਕਹਿੰਦਾ ਮੇਰੀ ਮਾਂ ਬਿਮਾਰ ਹੈ, ਇਹ ਖੜ ਕੇ ਦੱਸ ਦਿੰਦਾ ਸਾਨੂੰ, ਅਸੀਂ ਵੀ ਇਨਸਾਨ ਆ,
ਜੀ।
ਡਰ ਗਏ ਸੀ ਭਾਜੀ, ਭਾਜੀ ਡਰ ਗਏ ਸੀ।
ਸਾਨੂੰ ਖੜ ਕੇ ਦੱਸੇ ਕਿ ਭਾਈ ਮੇਰੀ ਮਾਤਾ ਬਿਮਾਰ ਹੈ, ਅਸੀਂ ਛੇਤੀ ਜਾ ਰਹੇ ਹਾਂ ਜਾਂ ਸਾਨੂੰ ਜੋ ਵੀ ਹੈ।
ਬਾਊ ਜੀ, ਮੈਨੂੰ ਬਹੁਤ ਜ਼ਰੂਰੀ ਆ, ਮੈਨੂੰ ਜਾਣ ਦਿਓ।
ਤੇ ਸਰ, ਹੁਣ ਇਹ ਗੱਡੀ ਬਾਉਂਡ ਕਰ ਰਹੇ
ਇਹਨਾਂ ਦੀ ਗੱਡੀ ਬਾਉਂਡ ਹੈ ਜੀ, ਇਹਨਾਂ ਦੀ ਬਿਨਾਂ ਡਾਕੂਮੈਂਟ।